ਗਰਮ ਪਸ਼ਮੀਨਾ ਦੇ ਵਿੱਚ ਸ਼ਾਲ ਵਾਲੇ ਸੂਟ, ਕਲੈਕਸ਼ਨ ਬਹੁਤ ਸੋਹਣੀ ਆ। ਸੱਤ ਅੱਠ ਇੱਕ ਚਾਰ ਤਿੰਨ ਪੰਜ ਦੋ ਅੱਠ ਦੋ ਦੋ ਸਾਡਾ ਬੁਕਿੰਗ ਨੰਬਰ ਹੈ। ਇਸ ਨੰਬਰ ਤੇ ਤੁਸੀਂ ਸਕਰੀਨਸ਼ਾਟ ਸੈਂਡ ਕਰ ਦੇਣਾ ਜਿਹੜਾ ਵੀ ਸੂਟ ਕਲਰ ਤੁਹਾਨੂੰ ਪਸੰਦ ਆਏਗਾ। ਔਰ ਲਾਈਟ ਡਾਰਕ ਸਾਰੀਆਂ ਸ਼ੇਡਸ ਅਵੇਲੇਬਲ ਨੇ, ਠੀਕ ਹੈ। ਹਾਈਲਾਈਸ਼ਨ ਤੁਹਾਨੂੰ ਦਿਖਾ ਰਹੇ ਹਾਂ, ਪਰ ਰਾਜੇ ਰਾਣੀਆਂ ਵਾਲੀ ਕਲੈਕਸ਼ਨ ਹੋਏਗੀ ਅੱਜ ਦੀ, ਬਹੁਤ ਸੋਹਣੀ ਜੀ, ਠੀਕ ਹੈ। ਕਲਰ ਬਹੁਤ ਸੋਹਣੇ ਔਰ ਸ਼ਾਲ ਵਾਲੇ ਜਿਹੜੇ ਵਾਲੇ ਸੂਟ ਆਉਣਗੇ ਤੇ ਲਾਈਟ ਡਾਰਕ ਸ਼ੇਡਸ ਅਵੇਲੇਬਲ ਹੋਣਗੀਆਂ। ਪੇਮੈਂਟ ਦਾ ਮੋਡ ਆਨਲਾਈਨ ਆ, ਗੂਗਲ ਪੇ, ਪੇਟੀਐਮ ਜੋ ਵੀ ਤੁਸੀਂ ਯੂਜ਼ ਕਰਦੇ ਆ, ਪੇਮੈਂਟ ਕਰਕੇ ਆਰਡਰ ਕਨਫਰਮ ਕਰ ਲੈਣਾ। ਔਰ ਕਲੈਕਸ਼ਨ ਸਟਾਰਟ ਕਰਨ ਤੋਂ ਪਹਿਲੇ ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਅਸੀਂ ਹਰ ਮੰਥ ਦੇ ਲਾਸਟ ਵਿੱਚ ਬਹੁਤ ਸੋਹਣੇ ਸੂਟ ਦਾ ਗਿਫਟ ਦਿੰਨੇ ਆ, ਤੇ ਤੁਸੀਂ ਵੀਡੀਓਜ਼ ਨੂੰ ਸ਼ੇਅਰ ਕਰਨਾ ਆ ਤੇ ਕਮੈਂਟ ਕਰਨੇ ਆ ਅਗਰ ਤੁਸੀਂ ਲੈਣਾ ਆ ਬਹੁਤ ਪਿਆਰੇ ਜਿਹੇ ਸੂਟ ਦਾ ਗਿਫਟ। ਸਭ ਤੋਂ ਪਹਿਲਾ ਸੂਟ ਆਏਗਾ ਅੰਬੀਆਂ ਵਾਲਾ ਪ੍ਰਿੰਟ, ਠੀਕ ਹੈ। ਡਿਜੀਟਲ ਪ੍ਰਿੰਟਿੰਗ ਵਾਲੇ ਸੂਟ ਨੇ ਔਰ ਪ੍ਰਿੰਟਿੰਗ ਆਏਗੀ ਇੱਕਦਮ ਲਾਜਵਾਬ, ਠੀਕ ਹੈ। ਕਲਰ ਬਹੁਤ ਸੋਹਣਾ ਹੈ ਤੇ ਇਸ ਦੇ ਵਿੱਚ ਆਏਗੀ ਪ੍ਰਿੰਟਿੰਗ ਔਰ ਬਾਰਡਰ ਲਾਈਨ ਵਾਲਾ ਸੂਟ ਆਏਗਾ। ਬੈਕ ਤੇ, ਫਰੰਟ ਤੇ, ਬਾਜੂ ਤੇ ਤੁਹਾਨੂੰ ਬਾਰਡਰ ਲਾਈਨ ਮਿਲੇਗੀ। ਪਲੇਨ ਆਏਗਾ ਬਾਟਮ, ਠੀਕ ਹੈ, ਤੇ ਨਾਲ ਆਏਗਾ ਖੁੱਲਾ ਡੁੱਲਾ ਸ਼ਾਲ, ਠੀਕ ਹੈ। ਲੈਂਥ ਬ੍ਰੈਥ ਇੱਕਦਮ ਪ੍ਰੋਪਰ ਮਿਲੇਗੀ, ਸ਼ਾਲ ਆਏਗਾ ਇਹ ਵਾਲਾ, ਠੀਕ ਹੈ। ਤੇ ਕਲਰ ਦੇਖ ਲਓ ਤੁਸੀਂ, ਬਹੁਤ ਸੋਹਣਾ ਔਰ ਪ੍ਰਿੰਟਿੰਗ ਬਹੁਤ ਪਿਆਰੀ ਆ। ਸੈਲਫ ਦੇ ਵਿੱਚ ਵੀ ਆਏਗਾ ਸ਼ਾਲ ਦੀ ਪ੍ਰਿੰਟਿੰਗ ਤੇ ਨਾਲ ਤੁਹਾਨੂੰ ਬਾਰਡਰ ਲਾਈਨ ਮਿਲੇਗੀ, ਠੀਕ ਹੈ। ਤੇ ਇਸ ਦੇ ਵਿੱਚ ਮੇਨ ਗੱਲ ਇਹ ਹੈ ਕਿ ਤੁਹਾਨੂੰ ਇੱਕਦਮ ਡਿਸਕਾਊਂਟ ਦੇ ਵਿੱਚ ਇਹ ਵਾਲੀ ਕਲੈਕਸ਼ਨ ਮਿਲੇਗੀ, ਪਰ ਕਲਰ ਜਿਹੜਾ ਆ ਇੱਕ ਡਿਜ਼ਾਈਨ ਦੇ ਵਿੱਚ ਵੱਧ ਤੋਂ ਵੱਧ ਇੱਕ ਜਾਂ ਦੋ ਸੂਟ ਹੋਣਗੇ, ਠੀਕ ਹੈ। ਇਹ ਸੇਮ ਹੀ ਅੰਬੀਆਂ ਵਾਲੀ ਪ੍ਰਿੰਟਿੰਗ ਆ, ਪਰ ਥੋੜਾ ਜਿਹਾ ਡਿਜ਼ਾਈਨ ਇਹਦਾ ਡਿਫਰੈਂਟ ਆਏਗਾ। ਬੇਸ ਜਿਹੜਾ ਆ ਇਹਦੀ ਸ਼ਰਟ ਦਾ ਆਏਗਾ ਕਰੀਮ ਸ਼ੇਡ ਦੇ ਉੱਪਰ ਤੇ ਨਾਲ ਆਏਗਾ ਔਰੇਂਜ ਕਲਰ ਤੇ ਨਾਲ ਬਹੁਤ ਸੋਹਣਾ ਗ੍ਰੇ ਕਲਰ ਦਾ ਕੰਬੀਨੇਸ਼ਨ, ਠੀਕ ਹੈ। ਬਾਰਡਰ ਲਾਈਨ ਤੇ ਬਹੁਤ ਸੋਹਣਾ ਜਿਹਾ ਮਿਲੇਗਾ ਇਸ ਤਰ੍ਹਾਂ ਪ੍ਰਿੰਟ ਅੰਬੀਆਂ ਵਾਲਾ ਹੀ ਆਏਗਾ ਸ਼ਾਲ ਦੇ ਉੱਪਰ ਤੇ ਨਾਲ ਆਏਗਾ ਬਹੁਤ ਪਿਆਰਾ ਇਸ ਦਾ ਆਏਗਾ ਬਾਟਮ ਔਰੇਂਜ ਸ਼ੇਡ ਦੇ ਵਿੱਚ, ਠੀਕ ਹੈ। ਤੇ ਸ਼ਾਲ ਦੀ ਬਹੁਤ ਸੋਹਣੀ ਜੀ ਕਲੈਕਸ਼ਨ। ਪੇਮੈਂਟ ਦਾ ਮੋਡ ਆਨਲਾਈਨ ਆ, ਗੂਗਲ ਪੇ, ਪੇਟੀਐਮ ਜੋ ਵੀ ਤੁਸੀਂ ਯੂਜ਼ ਕਰਦੇ ਆ। ਔਰ ਕਲੈਕਸ਼ਨ ਨੂੰ ਤੁਸੀਂ ਐਂਡ ਤੱਕ ਜ਼ਰੂਰ ਵਾਚ ਕਰਿਆ ਕਰੋ, ਕਿਉਂਕਿ ਤਾਂ ਹੀ ਤੁਹਾਨੂੰ ਜਿਹੜੇ ਸਾਰੇ ਹੀ ਕਲਰ, ਸਾਰੇ ਹੀ ਡਿਜ਼ਾਈਨ ਪਤਾ ਚੱਲਣਗੇ। ਅਗਲਾ ਆਏਗਾ ਗ੍ਰੀਨ ਸ਼ੇਡ ਦੇ ਨਾਲ, ਬਹੁਤ ਸੋਹਣਾ ਪ੍ਰਿੰਟ ਆ, ਠੀਕ ਹੈ, ਤੇ ਨਾਲ ਆਏਗਾ ਬਹੁਤ ਸੋਹਣਾ ਜਿਹਾ ਸ਼ਾਲ, ਠੀਕ ਹੈ। ਲੁੱਕ ਬਹੁਤ ਸੋਹਣੀ ਆ, ਕਲਰ ਬਹੁਤ ਸੋਹਣੇ ਆਉਣਗੇ। ਪਹਿਲਾ ਜਿਹੜਾ ਗ੍ਰੀਨ ਸ਼ੇਡ ਦੇ ਨਾਲ ਕੰਬੀਨੇਸ਼ਨ ਦਿਖਾਇਆ ਉਹ ਹੋਰ ਆਏਗਾ, ਜਿਹੜਾ ਨੈਕਸਟ ਆਏਗਾ ਉਹ ਹੋਰ ਆਏਗਾ, ਠੀਕ ਹੈ। ਪ੍ਰਿੰਟ ਹੋਰ ਆ ਇਹਨਾਂ ਦੇ, ਕਲਰ ਤੁਸੀਂ ਦੇਖਦੇ ਜਾਓ। ਔਰ ਇਹ ਚੈੱਕ ਪ੍ਰਿੰਟ ਵੀ ਆ ਗਿਆ, ਅੰਬੀਆਂ ਵਾਲਾ ਪ੍ਰਿੰਟ ਆ ਗਿਆ, ਫਲਾਵਰਿੰਗ ਆਏਗੀ, ਲਾਈਟ ਡਾਰਕ ਸਾਰੇ ਹੀ ਕਲਰ ਅਵੇਲੇਬਲ ਨੇ। ਇਹ ਤੁਹਾਨੂੰ ਮਿਲੇਗਾ ਪਲੇਨ। ਹਰ ਇੱਕ ਸੂਟ ਦਾ ਜਿਹੜਾ ਬਾਟਮ ਹੈ ਉਹ ਪਲੇਨ ਆਏਗਾ, ਸੈਲਫ ਨਹੀਂ ਆਏਗਾ ਔਰ ਪਸ਼ਮੀਨਾ ਦਾ ਆਏਗਾ, ਠੀਕ ਹੈ। ਅਲਪਾਈਨ ਫੈਬਰਿਕ ਨਹੀਂ ਆ, ਪਸ਼ਮੀਨਾ ਦਾ ਫੈਬਰਿਕ ਮਿਲੇਗਾ ਇਹ ਵਾਲਾ। ਤੇ ਦੇਖੋ ਨੈਕਸਟ ਆ ਗਈ ਚੈੱਕ ਪ੍ਰਿੰਟਿੰਗ ਉੱਤੇ ਬੂਟੀ ਆਏਗੀ, ਠੀਕ ਹੈ। ਬਹੁਤ ਸੋਹਣੀ ਐਮਬ੍ਰੋਇਡਰੀ ਟਾਈਪ ਜਿਹੜੀ ਹੈ ਤੁਹਾਨੂੰ ਬੂਟੀ ਮਿਲੇਗੀ, ਪਰ ਇਹ ਪੈਟਰਨ ਸਾਰਾ ਪ੍ਰਿੰਟਿੰਗ ਦਾ ਹੋਏਗੀ। ਨੈਕਸਟ ਆਏਗੀ ਇਸ ਦੀ ਨੈਕ ਲਾਈਨ, ਬਾਰਡਰ ਲਾਈਨ ਆਏਗੀ ਔਰ ਸ਼ਾਲ ਆਉਣਗੇ ਖੁੱਲੇ ਡੁੱਲੇ, ਠੀਕ ਹੈ। ਮੁੱਕਲ ਵਗੈਰਾ ਮਾਰਨੀ ਇੱਕਦਮ ਈਜ਼ੀ ਆ, ਕਿਉਂਕਿ ਇਹਨਾਂ ਦੀ ਬ੍ਰੈਥ ਪੂਰੀ ਆ, ਠੀਕ ਹੈ। ਲੈਂਥ ਜਿਹੜੀ ਉਹ ਪੂਰੀ ਹੁੰਦੀ ਆ, ਜਿਵੇਂ ਤੁਸੀਂ ਸਟਾਲ ਵੀ ਲੈਂਦੇ ਆ, ਸ਼ਾਲ ਵੀ ਲੈਂਦੇ ਆ, ਲੈਂਥ ਜਿਹੜੀ ਉਹ ਤੁਹਾਨੂੰ ਇੱਕਦਮ ਪੂਰੀ ਰੈਗੂਲਰ ਵਾਲੀ ਮਿਲਦੀ ਆ।
ਕਲਰ ਦੇਖੋ ਨੈਕਸਟ, ਬਹੁਤ ਪਿਆਰਾ ਇਹ ਆ ਗਿਆ ਆ, ਤੁਹਾਡੇ ਮਿਲੇਗਾ ਕਰੀਮ ਸ਼ੇਡ ਦੇ ਨਾਲ, ਠੀਕ ਹੈ। ਸ਼ਰਟ ਬਹੁਤ ਸੋਹਣੀ ਬਣੀ ਆ, ਲੁੱਕ A one ਆਏਗੀ, ਕਲਰ ਕੰਬੀਨੇਸ਼ਨ ਬਹੁਤ ਸੋਹਣੇ ਆ ਅੱਜ ਦੀ ਵੀਡੀਓ ਦੇ। ਦੇਖੋ ਕਿੰਨਾ ਪਿਆਰਾ ਪ੍ਰਿੰਟ ਆ, ਠੀਕ ਹੈ ਜੀ। ਚੈੱਕ ਕਰਨਾ ਆ ਤੁਸੀਂ, ਅੰਬੀਆਂ ਵਾਲੀ ਪ੍ਰਿੰਟਿੰਗ ਦਾ ਜਿਹੜਾ ਤੁਹਾਨੂੰ ਪ੍ਰਿੰਟ ਮਿਲੇਗਾ, ਉਹ ਬਾਰਡਰ ਲਾਈਨ ਆਏਗੀ, ਬਾਜੂ ਤੇ ਐਜ਼ it is same ਆਏਗੀ, ਨੈਕ ਲਾਈਨ ਦੀ ਪੱਟੀ ਆਏਗੀ, ਪਲੇਨ ਆਏਗਾ, ਲਾਈਟ ਔਰੇਂਜ ਕਲਰ ਦਾ ਇਸ ਦਾ ਆਏਗਾ ਬਾਟਮ, ਠੀਕ ਹੈ। ਤੇ ਬੇਸ ਜਿਹੜਾ ਸ਼ਰਟ ਦਾ ਆਏਗਾ ਕਰੀਮ ਸ਼ੇਡ ਦੇ ਵਿੱਚ, ਔਰ ਸ਼ਾਲ ਤੁਸੀਂ ਦੇਖਣਾ ਆ ਬਹੁਤ ਸੋਹਣਾ, ਠੀਕ ਹੈ। ਖੁੱਲੇ ਡੁੱਲੇ ਸ਼ਾਲ ਆਉਣਗੇ। ਨੌਂ ਨੌਂ ਪੰਜ, ਨੌ ਸੌ ਪਚਾਨਵੇਂ ਦੇ ਵਿੱਚ ਫ੍ਰੀ ਸ਼ਿਪਿੰਗ ਇਨ ਇੰਡੀਆ। ਤੁਸੀਂ ਕਿਤੇ ਵੀ ਬੈਠੇ ਹੋ ਨਾ, ਤਾਂ ਤੁਸੀਂ ਇਹ ਫ੍ਰੀ ਸ਼ਿਪਿੰਗ ਦੇ ਨਾਲ ਸੂਟ ਲੈ ਸਕਦੇ ਆ। ਵੈਸੇ ਮਤਲਬ ਸਾਡੀ ਇੰਡੀਆ ਪੰਜਾਬ ਦੇ ਵਿੱਚ ਫ੍ਰੀ ਸ਼ਿਪਿੰਗ ਸੀਗੀ, ਪਰ ਹੁਣ ਅਸੀਂ ਇੰਡੀਆ ਦੇ ਵਿੱਚ ਹੀ ਫ੍ਰੀ ਸ਼ਿਪਿੰਗ ਕਰ ਦਿੱਤੀ ਆ, ਕਿਉਂਕਿ ਇਹ ਸੂਟ ਥੋੜੇ ਜਿਵੇਂ ਗਰਮ ਸੂਟ ਹੈ, ਤੁਹਾਨੂੰ ਵੀ ਪਤਾ ਹੈ ਕਿ ਭਾਰੇ ਹੁੰਦੇ ਆ, ਪਰ ਫਿਰ ਵੀ ਸ਼ਿਪਿੰਗ ਫ੍ਰੀ ਦੇ ਨਾਲ ਤੁਹਾਨੂੰ ਦੇਵਾਂਗੇ। ਅਗਲਾ ਸੂਟ ਦੇਖੋ, ਇਹ ਆ ਗਿਆ ਰਾਜੇ ਰਾਣੀਆਂ ਵਾਲਾ, ਠੀਕ ਹੈ। ਬਲੈਕ ਕਲਰ is available, ਇੱਕ ਹੀ ਕਲਰ ਹੋਏਗਾ, ਇੱਕ ਹੀ ਸੂਟ ਆ, ਪਰ ਬਹੁਤ ਪਿਆਰੀ ਜੀ ਪ੍ਰਿੰਟਿੰਗ, ਠੀਕ ਹੈ। ਇਹ ਰਾਜੇ ਰਾਣੀਆਂ ਵਾਲਾ ਕੰਬੀਨੇਸ਼ਨ ਆ, ਥੋੜਾ ਚੈੱਕ ਟਾਈਪ ਇਹਦੀ ਪ੍ਰਿੰਟਿੰਗ ਹੁੰਦੀ ਆ, ਬਾਰਡਰ ਲਾਈਨ ਵੱਖਰੀ ਮਿਲੇਗੀ, ਸੈਲਫ ਦੇ ਵਿੱਚ ਜਿਹੜੀ ਇਸ ਦੀ ਮਿਲੇਗੀ ਬਾਜੂ ਦੀ ਪ੍ਰਿੰਟਿੰਗ ਪਲੱਸ ਬਾਰਡਰ ਲਾਈਨ, ਤੇ ਪਲੇਨ ਆਏਗਾ ਬਾਟਮ, ਔਰ ਸ਼ਾਲ ਤੇ ਵੀ ਤੁਹਾਨੂੰ ਚੈੱਕ ਤੇ ਪ੍ਰਿੰਟ ਮਿਲੇਗਾ, ਬਹੁਤ ਸੋਹਣਾ। ਸੈਲਫ ਵੀ ਆਏਗਾ, ਬਾਰਡਰ ਲਾਈਨ ਵੀ ਆਏਗੀ, ਬਹੁਤ ਸੋਹਣਾ ਜਿਹਾ ਸੂਟ ਆ। ਤੇ ਨੌਂ ਨੌਂ ਪੰਜ, ਨੌ ਸੌ ਪਚਾਨਵੇਂ ਦੇ ਵਿੱਚ ਹੀ ਇਹ ਵਾਲਾ ਸੂਟ ਦੇ ਦਾਂਗੇ ਤੁਹਾਨੂੰ, ਕਿਉਂਕਿ ਇਹਨਾਂ ਦੇ ਪ੍ਰਾਈਸ ਥੋੜੇ ਡਿਫਰੈਂਟ ਠੀਕ ਹੈ, ਪਰ ਇੱਕ ਹੀ ਸੂਟ ਅਵੇਲੇਬਲ ਹੈ ਇਸ।